ਨਾ ਮਨਜੀਤ ਸਿੰਘ ਹੈ ਜੀ ਅੱਗ ਦੇਖੀ ਨਿਕਲਦੀਆਂ ਲਾਟਾਂ ਦੇਖੀਆਂ ਤੇ ਅਸੀਂ ਭੱਜ ਗਏ ਤੇ ਕੰਡੇ ਤੇ ਕੰਡੇ ਤੇ ਮੁੰਡੇ ਨੇ ਮੈਨੇਜਰ ਨੂੰ ਫੋਨ ਕੀਤਾ ਉਹ ਵੀ ਆ ਗਏ ਫਟਾਫਟ 112 ਤੇ ਫੋਨ ਕਰਤਾ ਨਾਲ ਦੀ ਨਾਲ ਉਹ ਵੀ ਆ ਗਏ ਅੱਗ ਬੁਝਾਉਣ ਦੀ ਕੋਸ਼ਿਸ਼ ਹੋ ਰਹੀ ਹੈ ਤਕਰੀਬਨ ਬੁਝ ਗਈ ਅੱਗ ਕਿੰਨੇ ਕ ਵਜੇ ਦੀ ਘਟਦਾ ਜੀ ਇਹ ਬਸ ਹੁਣ ਤੋਂ ਅੱਧਾ ਘੰਟਾ ਪਹਿਲਾਂ ਕੀ ਕਾਰਨ ਹੋਇਆ ਜੀ ਕਿ ਅੱਗ ਲੱਗਣ ਦਾ ਇਹ ਤਾਂ ਨਹੀਂ ਪਤਾ ਜੀ ਬਾਈ ਇਹ ਤਾਂ ਦੂਰ ਸੀ ਹਾਂ ਠੀਕ ਹੈ ਜਦੋਂ ਤੁਸੀਂ ਨਾਲ ਆਏ ਸੀ ਉਦੋਂ ਆਏ ਉਦੋਂ ਕੀ ਹਾਲਾਤ ਬਣੇ ਹੋਏ ਸੀ ਕਿੰਨੇ ਦੇਖੋ ਆਇਆ ਬਹੁਤ ਜ਼ਿਆਦਾ ਅੱਗ ਸੀਗੀ ਹਾਂਜੀ ਸਾਰੇ ਆਲੇ ਦਾਲੇ ਮਹੱਲਾ ਇਕੱਠਾ ਹੋ ਗਿਆ ਹੋਰ ਕੁਤਵੰਤੇ ਸੱਜਣ ਆ ਗਏ ਜਿਹਨਾਂ ਜਿਹਨਾਂ ਨੇ ਗੌਰ ਕਰੀ ਤੇ ਆ ਕੇ ਅੱਗ ਬੁਝਾਈ ਫਾਇਰ ਵਰਗੇ ਕੀ ਮੱਚੇ ਆ ਜੀ ਅੱਗ ਕੀ ਅੱਗ ਬੁਝੀ ਕੀ ਅੱਗ ਜੇ ਤਾਂ ਵੇਸਟੇਜ ਹੈ ਆਪਣੇ ਗਡਾਉਨ ਦਾ ਕਿਸੇ ਦਾ ਬੰਦ ਪਿਆ ਹੈ ਕੋਈ ਗਡਾਉਨ ਉਹਦਾ ਡਿਸਟੇਜ ਹੈ ਗਡਾਉਨ ਨੂੰ ਤਾਂ ਕੋਈ ਨੁਕਸਾਨ ਹੋਣਾ ਨਾ ਗਡਾਉਨ ਨੂੰ ਕੋਈ ਨੁਕਸਾਨ ਨਹੀਂ ਹੋਣਾ ਜੁਮੇਦਰ ਨਾਲ ਪੈਟਰੋਲ ਪੰਪ ਵੀ ਆਇਆ ਹੈ ਵੀ ਇਹ ਮੇੜੇ ਪੈਟਰੋਲ ਪੰਪ ਵੀ ਸੀ ਉੱਥੇ ਵੀ ਉੱਥੇ ਤੱਕ ਨਹੀਂ ਉਤੋਂ ਦੂਰ ਹੀ ਰਹੀ ਅੱਗ ਕੰਟਰੋਲ ਹੋ ਗਈ ਹੈ ਜੇ ਮੌਕੇ ਤੇ ਨਾ ਜੇ ਮੌਕੇ ਦੇ ਨਾ ਹੁੰਦੇ ਫਿਰ ਤਾਂ ਕਰੋਨਾ ਰੋਗ ਦਾ ਨੁਕਸਾਨ ਹੁੰਦਾ ਜਾਨੀ ਮਾਲੀ ਦੋਨੇ ਹੁੰਦੇ ਠੀਕ ਮਹਿੰਦਰਜੀਤ ਸਿੰਘ ਆ ਜੀ ਵੇਰਹੌਸ ਇਨਸਪੈਕਟਰ ਹਾਂ ਮੇਰੇ ਇੰਦਰਜੀਤ ਜੀ ਕੀ ਮਾਮਲਾ ਹੈ ਕੀ ਪਤਾ ਲੱਗਿਆ ਸੀ ਅੱਜ ਦਾ ਇਹ ਮਾਮਲਾ ਸਰ ਹੁਣ ਅਸੀਂ ਰੂਟੀਨ ਟਾਈਮ ਤੇ ਡਿਊ ਸਾਨੂੰ ਲੱਗਿਆ ਵੀ ਸ਼ਾਇਦ ਕਿਤੇ ਗਦਾਮ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਹਾਦਸਾ ਨਾ ਹੋ ਗਿਆ ਉਹ ਮੈਂ ਨਾਲ ਦੇ ਨਾਲ 112 ਤੇ ਕੰਪਲੇਂਟ ਕੀਤੀ ਨਾਲ ਹੀ ਜਿਹੜੇ ਵੀ ਮੇਰੇ ਮਿੱਤਰ ਕੈਰੇਜ ਨੇ ਫੋਨ ਆਇਆ ਉਹਨਾਂ ਨੇ ਸਾਰਿਆਂ ਨੇ ਅਪਰੋਚ ਕੀਤੀ ਤੇ ਇਸ ਜਿਹੜੀ ਅੱਗ ਨੂੰ ਜਿਹੜੀ ਬਹੁਤ ਜ਼ਿਆਦਾ ਚੜ੍ਹੀ ਹੋਈ ਸੀ ਇਨੂੰ ਕੰਟਰੋਲ ਕਰ ਲਿਆ ਤੇ ਸਾਡੇ ਨਾ ਕੋਈ ਗਦਾਮ ਨੂੰ ਕਿਸੇ ਤਰ੍ਹਾਂ ਦਾ ਨੁਕਸਾਨ ਹੋਇਆ ਜੀ ਨਾਲ ਹੀ ਲੱਗਦਾ ਜਿਹੜਾ ਕੋਈ ਪਟਾਣ ਪੰਪ ਆਇਆ ਕੋਈ ਹੋਰ ਹੈ ਕਿਸੇ ਤਰ੍ਹਾਂ ਨਾ ਕੁਝ ਜਰ ਜੀ ਜੇ ਫਾਇਰ ਬ੍ਰਿਗੇਡ ਨਾ ਹੋਦੀ ਨੁਕਸਾਨ ਜਾਦੇ ਹੋ ਸਕਦਾ ਦੇਖੋ ਜੀ ਜੇ ਅੱਗ ਨਾ ਬੁਝਦੀ ਤਾਂ ਫਿਰ ਤਾਂ ਕੁਝ ਵੀ ਹੋ ਸਕਦਾ ਸੀ ਇਹਦਾ ਕੋਈ ਅੰਦਾਜ਼ਾ ਨਹੀਂ ਅਸੀਂ ਕਹਿ ਸਕਦੇ ਕਿਉਂਕਿ ਤੁਹਾਨੂੰ ਪਤਾ ਹੀ ਹੈ ਹਾਦਸੇ ਦਾ ਹਾਦਸੇ ਨਾਲ ਕੁਝ ਵੀ ਵਾਪਰ ਸਕਦਾ ਹੈ ਸਰ ਇਹ ਕਿਵੇਂ ਲੱਗੀ ਜੀ ਇਹਦਾ ਕੁਝ ਨਹੀਂ ਪਤਾ ਸਰ ਇਹ ਸੁਨਸਾਨ ਜਗਾ ਜੀ ਤੇ ਇਹ ਕਿਸੇ ਦਾ ਨਾ ਕੋਈ ਡੈੱਡ ਸਟਾਕ ਪਿਆਗਾ ਉਰੇ ਇਹ ਸ਼ੈਲਰ ਦੇ ਵਿੱਚ ਤੇ ਅਸੀਂ ਕਾਫੀ ਟਾਈਮ ਤੋਂ ਦੇਖ ਰਹੇ ਹਾਂ ਐਜ਼ ਇਟ ਇਜ਼ ਹੀ ਪਿਆਦਾ ਕੀ ਸੜਿਆ ਜੀ ਅੱਗ ਚ ਆਪਾਂ ਦੇਖ ਰਹੇ ਹਾਂ ਇਹ ਡੈਡ ਸਟਾਕ ਹੈ ਜੀ ਇਹ ਤਾਂ ਆਪਣੇ ਜਿਹੜੇ ਹੁੰਦੇ ਨੇ ਤਰਪਾਲਾਂ ਦੇ ਟੋਟੇ ਨੇ ਜੀ ਹਾਂ ਠੀਕ ਹੈ ਵੇਸਟੇਜ ਹੈ ਸਾਰੀ ਹੁਣ ਐ ਨਹੀਂ ਪਤਾ ਵੀ ਇਹ ਕਿਸ ਤਰ੍ਹਾਂ ਲੱਗੀ ਕੋਈ ਲੱਗੀ ਉਸ ਤਰ੍ਹਾਂ ਦਾ ਸਾਨੂੰ ਕਿਸੇ ਕੋਈ ਗਰਾਊਂਡ ਸਰ ਕੋਈ ਗਰਾਊਂਡ ਠੀਕ ਨੇ ਜੀ ਬਿਲਕੁਲ ਕੋਈ ਨਾਲ ਪੈਟਰੋਲ ਪੰਪ ਵੀ ਹੈ ਉਹ ਵੀ ਠੀਕ ਹੈ ਸਰ ਬਿਲਕੁਲ ਮੇਰਾ ਨਾਮ ਮਨਜੀਤ ਸਿੰਘ ਹੈ ਜੀ ਅੱਗ ਦੇਖੀ ਨਿਕਲਦੀਆਂ ਲਾਟਾਂ ਦੇਖੀਆਂ ਤੇ ਅਸੀਂ ਭੱਜ ਕੇ ਆਏ ਤੇ ਕੰਡੇ ਤੇ ਕੰਡੇ ਤੇ ਮੁੰਡੇ ਨੇ ਮੈਨੇਜਰ ਨੂੰ ਫੋਨ ਕੀਤਾ ਉਹ ਵੀ ਆਗੇ ਫਟਾਫਟਾ 112 ਤੇ ਫੋਨ ਕਰਤਾ ਨਾਲ ਦੀ ਨਾਲ ਉਹ ਵੀ ਆਗੇ ਅੱਗ ਬੁਝਾਉਣ ਦੀ ਕੋਸ਼ਿਸ਼ ਹੋ ਰਹੀ ਹੈ ਤਕਰੀਬਨ ਬੁਝ ਗਈ ਅੱਗ ਕਿੰਨੇ ਕ ਬਜੇ ਦੀ ਘਟਦਾ ਜੀ ਇਹ ਬਸ ਹੁਣ ਤੋਂ ਅੱਧਾ ਘੰਟਾ ਪਹਿਲਾਂ ਕੀ ਕਾਰ ਹੋਇਆ ਜੀ ਅੱਗ ਲੱਗਦਾ ਇਹ ਤਾਂ ਨਹੀਂ ਪਤਾ ਜੀ ਭਾਈ ਤਾਂ ਦੂਰ ਸੀ ਹਾਂ ਠੀਕ ਹੈ ਜਦੋਂ ਤੁਸੀਂ ਨਾਲ ਆਏ ਦੀ ਜਦੋਂ ਆਏ ਉਦੋਂ ਕੀ ਹਾਲਾਤ ਬਣੇ ਹੋਏ ਸੀ ਕਿੰਨੇ ਜਦੋਂ ਆਇਆ ਬਹੁਤ ਜ਼ਿਆਦਾ ਅੱਗ ਸੀਗੀ ਹਾਂਜੀ ਸਾਰਾ ਵਾਲ ਵਾਲਾ ਮਹੱਲਾ ਇਕੱਠਾ ਹੋ ਗਿਆ ਹੋਰ ਕੁਤਵੰਤੇ ਸੱਜਣ ਆ ਗਏ ਜਿਹਨਾਂ ਜਿਹਨਾਂ ਨੇ ਗੌਰ ਕਰੀ ਇਹ ਆ ਕੇ ਅੱਗ ਬੁਝਾਈ ਫਾਇਰ ਬ੍ਰਿਗੇਡ ਆ ਗਈ ਕਿ ਕੀ ਮੱਚਿਆ ਜੀ ਅੱਗ ਕਿ ਕੀ ਅੱਗ ਬੁਝੀ ਕੀ ਅੱਗ ਜੇ ਤਾਂ ਵੇਸਟੇਜ ਹੈ ਆਪਣੇ ਗਰਾਊਂਡ ਦਾ ਕਿਸੇ ਦਾ ਬੰਦ ਪਿਆ ਹੈ ਕੋਈ ਕਡਾਊਨ ਉਹਦਾ ਵੇਸਟੇਜ ਹੈ ਗਰਾਊਂਡ ਨੂੰ ਤਾਂ ਕੋਈ ਨੁਕਸਾਨ ਨਹੀਂ ਨਾ ਗਰਾਊਂਡ ਨੂੰ ਕੋਈ ਨੁਕਸਾਨ ਨਹੀਂ ਹੁਣ ਇਹਦੇ ਨਾਲ ਪੈਟਰੋਲ ਪੰਪ ਵੀ ਆਇਆ ਹੈ ਜੀ ਨੇੜੇ ਪੈਟਰੋਲ ਪੰਪੋ ਵੀ ਸੀ ਉੱਥੇ ਵੀ ਉੱਥੇ ਤੱਕ ਨਹੀਂ ਉਤੋਂ ਦੂਰ ਹੀ ਰਹੀ ਅੱਗ ਕੰਟਰੋਲ ਹੋ ਗਈ ਹੈ ਜੇ ਮੌਕੇ ਦੇ ਨਾ ਜੇ ਮੌਕੇ ਦੇ ਨਾ ਹੁੰਦੇ ਫਿਰ ਤਾਂ ਕਰੋਨਾ ਪੀੜਾ ਦਾ ਨੁਕਸਾਨ ਹੁੰਦਾ ਜਾਨੀ ਮਾਲੀ ਦੋਨੇ ਹੁੰਦੇ ਇਸ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲਈ ਫ YouTube Facebook Instagram X aur WhatsApp channel par